ਬਾਈ ਗੁਰਦਾਸ ਸੰਧੂ ਦੀ ਕਲਮ ਦਾ ਕੋਈ ਤੋੜ ਨਹੀਂ। ਭਰਾ ਇੰਨਾ ਸੋਹਣਾ ਲਿਖਦਾ ਨਾ, ਦਿਲ ਖੁਸ਼ ਹੋ ਜਾਂਦਾ ਹੈ। ਆਜੋ ਸੁਣੀਏ।
ਦਰਜੀ ਤੇ ਤਰਖਾਣ ਤੀਜੇ ਨੇ ਕਮੈਨ ਵਾਲੇ, ਕੱਲ੍ਹ ਕੱਲ੍ਹ ਕਹਿ ਕੇ ਲਾਰਾ ਲਾਉਣ 'ਚ ਮਸ਼ਹੂਰ ਨੇ। ਅਮਲੀ ਗਵੱਈਆ ਰਾਗੀ ਰੱਖਦੇ ਪਰਹੇਜ਼ ਪੱਕਾ, ਰਹਿੰਦੇ ਗੁਰਦਾਸ ਤਿੰਨੇ ਖੱਟੇ ਕੋਲੋਂ ਦੂਰ ਨੇ। ਆਸ਼ਕ ਕਬੂਤਰ ਤੇ ਤੀਜਾ ਅਨਪੜ੍ਹ ਬੰਦਾ, ਭੋਲੇਪਣ ਕਰਕੇ ਹੀ ਤਿੰਨੋਂ ਮਾਰੇ ਜਾਂਦੇ ਨੇ। ਓਏ ਲੀਡਰ ਵਪਾਰੀ ਤੀਜਾ ਕਹਿੰਦੇ ਭਾਨੀ ਮਾਰ ਜਿਹਨੂੰ, ਸੋਚਦੇ ਨਹੀਂ ਪਲਾਂ ਵਿੱਚ ਝੂਠੀ ਸਹੁੰ ਖਾਂਦੇ ਨੇ। ਪਾਹੜਾ ਚੌਕੀਦਾਰ ਤੇ ਡਰਾਈਵਰ ਟਰੱਕ ਦਾ ਜੋ, ਕੱਟਦੇ ਉਹ ਨੀਂਦਰੇ ਤੇ ਮੋਹ ਹੁੰਦਾ ਚਾਅ ਨਾ। ਜੋਗੀ ਲਾਗੀ ਤੀਜਾ ਜੋ ਦਲਾਲ ਹੁੰਦਾ ਡੰਗਰਾਂ ਦਾ, ਤੋਰੇ ਫਿਰੇ ਵੱਲੋਂ ਤਿੰਨਾਂ ਕੀਤੀ ਪਰਵਾਹ ਨਾ। ਨੇਤਾ ਜਾਂ ਕੋਈ ਬਾਣੀਆ ਏਜੰਟ ਕਿਸੇ ਕੰਪਨੀ ਦਾ, ਤਿੰਨੋਂ ਸਦਾ ਖਾਂਦੇ ਆਏ ਖੱਟਿਆ ਜ਼ੁਬਾਨ ਦਾ। ਓਏ ਖੁਸਰੇ ਮਰਾਸੀ ਨਾਲੇ ਹੁੰਦੇ ਨੇ ਫਕੀਰ ਜਿਹੜੇ, ਹਰ ਵੇਲੇ ਤਿੰਨੋਂ ਭਲਾ ਮੰਗਦੇ ਜਹਾਨ ਦਾ। ਖਿਡਾਰੀ ਤੇ ਮਦਾਰੀ ਤੀਜਾ ਜਾਦੂਗਰ ਕਹਿੰਦੇ ਜਿਹਨੂੰ, ਤਿੰਨੋਂ ਜਾਣਕਾਰ ਹੁੰਦੇ ਨੁਕਤੇ ਬਰੀਕ ਦੇ। ਫੌਜੀ ਅਧਿਆਪਕ ਤੇ ਤੀਜੇ ਨੇ ਨਿਆਣੇ ਜਿਹੜੇ, ਵੇਖਦੇ ਕੈਲੰਡਰ ਤੇ ਛੁੱਟੀ ਨੂੰ ਉਡੀਕਦੇ। ਚੋਰ ਤੇ ਸ਼ਰਾਬੀ ਬੰਦਾ ਤੀਜਾ ਜੋ ਜਨਾਨੀ ਬਾਜ਼, ਤਿੰਨੋਂ ਗੁਰਦਾਸ ਸਿੰਘਾ ਚਾਹੁੰਦੇ ਦਿਨ ਢਲੇ ਨੂੰ। ਓਏ ਕਾਂ ਤੇ ਹਿਰਨ ਨਾਲੇ ਕਹਿੰਦੇ ਜੋ ਅਵਾਰਾ ਕੁੱਤਾ, ਜਾਂਦੇ ਨੇ ਖਿਸਕ ਹੱਥ ਪਾਈਏ ਜਦੋਂ ਡਲੇ ਨੂੰ। ਪਹਿਲਵਾਨ ਕਲਾਕਾਰ ਤੀਜਾ ਭਾਈ ਦੁੱਧ ਵਾਲਾ, ਆਸ਼ਕੀ ਚ ਪੈ ਕੇ ਤਿੰਨੇ ਕੰਮ ਜੋਗੇ ਰਹਿੰਦੇ ਨਾ। ਓਏ ਪੁਲਸੀਆ ਜੱਟ ਨਾਲੇ ਭੂਸਰਿਆ ਸਾਹਣ ਸੰਧੂ, ਆਈ ਉੱਤੇ ਆਏ ਤੇ ਕਿਸੇ ਦਾ ਰੋਹਬ ਸਹਿੰਦੇ ਨਾ, ਆਈ ਉੱਤੇ ਆਏ ਤੇ ਕਿਸੇ ਦਾ ਰੋਹਬ ਸਹਿੰਦੇ ਨਾ।
ਕਿਵੇਂ ਲੱਗੀ ਜੀ ਵੀਡੀਓ? ਸ਼ੇਅਰ ਜ਼ਰੂਰ ਕਰਿਓ।